ਹਾਂਜੀ, ਅੱਜ ਪੱਦੀ ਸੂਰਾ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਅੰਦਰ ਹੈ, ਉੱਥੇ ਪਹੁੰਚੇ ਸੀ। ਦਰਪਣ ਸਾਹਿਤ ਸਭਾ ਦੇ ਵੱਲੋਂ ਜਿਹੜਾ ਕਵੀ ਦਰਬਾਰ ਕਰਵਾਇਆ ਗਿਆ ਸੀ ਤੇ ਉਸ ਕਵੀ ਦਰਬਾਰ ਦੇ ਵਿੱਚ ਅਸੀਂ ਪਹੁੰਚੇ ਤਾਂ ਕਵੀ ਦਰਬਾਰ ਦੇ ਵਿੱਚ ਇੱਕ ਵੀਰ ਨੇ ਇਹ ਜਿਹੜਾ ਕਿਤਾਬਾਂ ਨੇ, ਇਹਨਾਂ ਦੀ ਜਿਹੜੀ ਸਟਾਲ ਆ ਉਹ ਲਾਈ ਗਈ ਆ। ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਕਿਤਾਬਾਂ, ਉਹ ਕਿਤਾਬਾਂ ਜਿਨ੍ਹਾਂ ਨੂੰ ਪੜ੍ਹਨ ਵਾਲੇ ਨੇ ਆਪਣਾ ਭਵਿੱਖ ਹੀ ਬਦਲ ਲਿਆ। ਤਾਂ ਅੱਜ ਇਸ ਕਿਤਾਬਾਂ ਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਨਾਲ ਦੀ ਨਾਲ ਆਪਣੀ ਯਾਦ ਆ ਗਈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਮੈਂ ਅੱਜ ਮੇਰਾ ਵੀਰ ਸੁੱਖੀ ਮੰਘਾਣੀਆ ਸਿਰਲੇਖ ਚੈਨਲ ਚਲਾ ਰਹੇ ਨੇ ਉਹ, ਉਹਨਾਂ ਦੇ ਨਾਲ ਮਿਲ ਕੇ ਅਸੀਂ ਬੇਰੁਜ਼ਗਾਰੀ ਦੇ ਸਮੇਂ ਵਿੱਚ ਕਾਫੀ ਲੰਮਾ ਸਮਾਂ ਜਿਹੜਾ ਕਿਤਾਬਾਂ ਦਾ, ਉਹਨਾਂ ਨੂੰ ਹਰ ਤਰ੍ਹਾਂ ਦੇ ਮੇਲੇ ਦੇ ਉੱਪਰ, ਯੂਨੀਵਰਸਿਟੀਆਂ ਦੇ ਵਿੱਚ, ਸਾਹਿਤ ਸਭਾਵਾਂ ਦੇ ਉੱਪਰ ਜਾ ਕੇ ਲੋਕਾਂ ਤੱਕ ਪਹੁੰਚਾਉਣਾ, ਉਹਨਾਂ ਨੂੰ ਵੇਚਣਾ, ਜਿਹਦੇ ਵਿੱਚ ਸਾਡਾ ਨਾਲ ਦੀ ਨਾਲ ਰੁਜ਼ਗਾਰ ਵੀ ਸੀਗਾ ਤੇ ਨਾਲ ਦੀ ਨਾਲ ਲੋਕਾਂ ਨੂੰ ਸਾਹਿਤ ਦੇ ਨਾਲ ਜੋੜ ਕੇ ਰੱਖਣਾ ਤੇ ਉਹ ਕਿਤਾਬਾਂ ਲੋਕਾਂ ਤੱਕ ਪਹੁੰਚਾਉਣੀਆਂ ਜਿਹੜੀਆਂ ਆਮ ਗਿਣਤੀ 'ਚ। ਹੁਣ ਆਹ ਵੀਰ ਨਾਲ ਵੀ ਮੈਂ ਗੱਲ ਕਰਾਊਂਗਾ, ਇਹਨਾਂ ਨੇ ਵੀ ਥੋੜ੍ਹੀ ਜਿਹੀ ਮੇਰੀ ਵੀਡੀਓ ਤੋਂ ਪਹਿਲਾਂ ਗੱਲ ਦੱਸੀ ਕਿ ਮੈਂ ਕੋਈ ਮੇਲਾ ਸੀ ਇੱਥੇ ਇਸ ਏਰੀਏ 'ਚ ਲੱਗਿਆ, ਉੱਥੇ ਗਿਆ ਸੀ, ਉੱਥੇ ਕੋਈ ਕਿਤਾਬ ਇੱਦਾਂ ਦੀ ਲੋਕਾਂ ਨੇ ਨਹੀਂ ਚੱਕੀ ਹੈ। ਤਾਂ ਮੈਂ ਇਹਨਾਂ ਨਾਲ ਗੱਲ ਵੀ ਕਰ ਰਿਹਾ ਸੀ ਕਿ ਕਿਤਾਬ ਪਈ ਹੈ ਮਾਲਾ ਮਣਕੇ। ਮੈਂ ਖੁਦ ਚਾਹੇ ਪੰਜਾਬੀ ਦਾ ਅਧਿਆਪਕ ਹਾਂ, ਪਰ ਮੈਂ ਕਿਤਾਬਾਂ ਬਹੁਤ ਘੱਟ ਪੜ੍ਹਦਾ ਸੀ। ਪਰ ਜਦੋਂ ਮੈਂ ਮਾਲਾ ਮਣਕੇ ਆ ਪਈ ਹੈ ਨਰਿੰਦਰ ਸਿੰਘ ਕਪੂਰ ਦੀ ਕਿਤਾਬ, ਜਦੋਂ ਮੈਂ ਇਹ ਪੜ੍ਹੀ, ਉਸ ਤੋਂ ਬਾਅਦ ਮੇਰਾ ਕਿਤਾਬਾਂ ਨੂੰ ਪੜ੍ਹਨ ਦਾ ਸ਼ੌਂਕ ਬਣ ਗਿਆ ਸੀ। ਇਹ ਐਸੀ ਕਿਤਾਬ ਹੈ ਜਿਹਨੂੰ ਤੁਸੀਂ ਜਿਹੜਾ ਪੇਜ ਵੀ ਪੜ੍ਹੋ, ਜਿੱਥੋਂ ਵੀ ਖੋਲ੍ਹ ਕੇ ਪੜ੍ਹੋ, ਤੁਹਾਨੂੰ ਉਹਨੇ ਸੀਖ ਦੇ ਦੇਣੀ ਹੈ। ਤਾਂ ਆਪਾਂ ਜਿਹੜੇ ਵੀਰ ਨੇ ਕਿਤਾਬਾਂ ਲਗਾਈਆਂ ਹੋਈਆਂ ਨੇ, ਤਾਂ ਉਹ ਵੀਰ ਦੇ ਨਾਲ ਵੀ ਗੱਲਬਾਤ ਕਰਾਉਂਦੇ ਆ। ਇਹ ਵੀਰ ਇੱਥੇ ਖੜ੍ਹੇ ਹੋਏ ਨੇ ਕਾਫੀ, ਤੇ ਇਹਨਾਂ ਦੇ ਨਾਲ ਖੁਸ਼ੀ ਦੀ ਗੱਲ ਆ, ਬੇਟਾ, ਛੋਟਾ ਜਿਹਾ ਬੇਟਾ ਹੈ। ਮੈਂ ਇਹਨਾਂ ਨੂੰ ਪੁੱਛਿਆ ਕਿ ਇਹ ਬੇਟਾ ਨਾਲ ਹੀ ਹੁੰਦਾ, ਤੇ ਇਹਨਾਂ ਨੇ ਦੱਸਿਆ ਕਿ ਬੇਟਾ ਹਰ ਸਮੇਂ ਮੇਰੇ ਨਾਲ ਆਉਂਦਾ ਤੇ ਸਕੂਲ ਪੜ੍ਹਦਾ ਵੀ ਹੈ। ਕਰਦੇ ਹਾਂ ਵੀਰ ਨਾਲ ਗੱਲਬਾਤ, ਕਦੋਂ ਤੋਂ ਕੰਮ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਤੁਹਾਡਾ ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈ ਤੇ ਤੁਸੀਂ ਕਦੋਂ ਤੋਂ ਇਸ ਕੰਮ ਦੇ ਵਿੱਚ ਜੁੜੇ ਹੋਏ ਹੋ, ਤੁਹਾਨੂੰ ਕਿਵੇਂ ਲੱਗਾ ਇਹ ਕੰਮ?
ਮੇਰਾ ਨਾਮ ਸੁਖਵਿੰਦਰ ਲੰਗੇਰੀ।
ਜੀ।
ਤੇ ਆਪਾਂ ਇੱਥੇ ਮਿਸਟਰ ਐਸ ਮੈਜਿਕ ਮੈਜੀਸ਼ੀਅਨ ਦਾ ਬੁੱਕ ਸਟਾਲ ਆਪਾਂ ਲਾਉਂਦੇ ਆ।
ਜੀ।
ਨਾਲ ਆਪਾਂ ਕੋਲ ਮੈਜਿਕ ਦੇ ਟਰੈਕ ਵੀ ਹੁੰਦੇ ਆ। ਤੇ ਇਹ ਜਿੱਦਾਂ ਆਪਾਂ ਪਹਿਲਾਂ ਤੋਂ ਕਿਤਾਬਾਂ ਕਾਫੀ ਪੜ੍ਹੀਆਂ, ਜਿੱਦਾਂ ਸਕੂਲ ਟਾਈਮ ਤੋਂ ਲੈ ਕੇ ਛੇਵੀਂ ਤੋਂ ਲੈ ਕੇ 12ਵੀਂ ਤੱਕ ਬਹੁਤੀਆਂ ਸਾਰੀਆਂ ਕਿਤਾਬਾਂ ਸੀ। ਉਸ ਤੋਂ ਬਾਅਦ ਜਦੋਂ ਆਪਾਂ ਨੂੰ ਕਿਤਾਬਾਂ ਦਾ ਸ਼ੌਂਕ ਪੈ ਜਾਂਦਾ ਆ, ਫਿਰ ਆਪਾਂ ਲੱਭਦੇ ਹਾਂ ਸਟਾਲ ਕਿੱਥੇ ਲੱਗੇ ਹੁੰਦੇ ਆ। ਤੇ ਹਰੇਕ ਸਾਲ ਜਦੋਂ ਵੀ ਆਪਾਂ ਦੇਖੀਦਾ ਗਦਰੀ ਬਾਬਿਆਂ ਦਾ ਮੇਲਾ, ਅਸੀਂ ਤੇ ਉੱਥੇ ਜਾ ਕੇ ਮੈਂ ਥੋੜ੍ਹੀਆਂ ਕਿਤਾਬਾਂ ਲੈ ਕੇ ਆਉਣੀਆਂ।
ਜਲੰਧਰ ਦੇ ਵਿੱਚ ਆ, ਬਹੁਤ ਵਧੀਆ।
ਸਾਡੇ ਟੀਚਰ ਆ, ਉਹਨਾਂ ਨੇ ਵੀ ਕਹਿਣਾ ਕਿ ਹਾਂ ਵੀ ਗਦਰੀ ਬਾਬੇ ਦੇ ਮੇਲੇ ਤੇ ਜਾਓ, ਜਾ ਕੇ ਕਿਤਾਬਾਂ ਕਤੂਬਾਂ ਲਓ। ਤੇ ਉੱਥੋਂ ਕਿਤਾਬਾਂ ਲਿਆ ਕੇ ਥੋੜ੍ਹਾ ਥੋੜ੍ਹਾ ਰੱਖੀ ਜਾਣੀਆਂ। ਤੇ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਵੀ ਚਲ ਗਿਆ ਤੇ ਮੈਨੂੰ 2 ਕੁ ਸਾਲ ਹੀ ਹੋਏ ਆ ਇੱਥੇ ਵਾਪਸ ਆਏ ਨੂੰ, 10-12 ਸਾਲ ਬਾਹਰ ਹੀ ਰਿਹਾ, ਉੱਧਰ ਹੀ ਮੈਂ ਮੈਜਿਕ ਟਰੈਕ ਸਿੱਖੇ।
ਤੇ ਮੈਜਿਕ ਟਰੈਕ ਕਰਨ ਲਈ ਨਾਲ ਨਾਲ ਫਿਰ ਮੈਂ ਇਹਦਾ ਪਹਿਲੀ ਪਲਾਨ ਬਣ ਗਿਆ ਕਿ ਕਿਤਾਬਾਂ ਦਾ ਸਟਾਲ ਆਪਾਂ ਜ਼ਰੂਰ ਲਾਉਣਾ ਆ। ਤੇ ਜਿੰਨਾ ਟਾਈਮ ਫ੍ਰੀ ਰਹੇ ਆ ਆਪਾਂ ਇੱਕ ਇੱਕ ਮੇਲਾ ਕੋਈ ਵੀ ਕਿਤੇ ਵੀ ਧਰਮ ਦਾ ਹੋਵੇ ਆਪਾਂ ਮੇਲੇ ਤੇ ਗਏ ਆ, ਉੱਥੇ ਜਾ ਕੇ ਕਿਤਾਬਾਂ ਵੀ ਆਪਾਂ ਰੱਖੀਆਂ ਆ। ਕਿਉਂਕਿ ਪਹਿਲਾਂ ਪਹਿਲਾਂ ਔਖਾ ਲੱਗਾ ਕਿਉਂਕਿ ਕਿਤਾਬਾਂ ਕਿਸੇ ਨੇ ਲੈਣੀ ਨਹੀਂ, ਨਾ ਉਹਨਾਂ ਨੂੰ ਇੰਨਾ ਪਤਾ ਸੀ। ਸਾਡੇ ਖਾਸ ਕਰ ਨਵਾਂ ਸ਼ਹਿਰ ਏਰੀਆ ਦੇ ਵਿੱਚ ਬਹੁਤ ਹੀ ਘੱਟ ਕਿਤਾਬਾਂ 'ਚ ਰੁਝਾਨ ਆ।
ਹਾਂ, ਜ਼ਿਆਦਾਤਰ ਲੋਕ ਬਾਹਰ ਨੂੰ ਰੁਝਾਨ ਵਧਿਆ।
ਰੁਝਾਨ, ਪਰ ਫਿਰ ਵੀ ਜਿੱਦਾਂ ਨਾ ਆਪਾਂ ਮਾਹੌਲ ਨਹੀਂ ਉੱਦਾਂ ਦਾ ਦੇ ਰਹੇ ਬੱਚਿਆਂ ਨੂੰ। ਜੇ ਆਪਾਂ ਕਹੀਏ ਹਾਂ ਵੀ ਕਿਤਾਬਾਂ ਸਾਡੀ ਜ਼ਿੰਦਗੀ ਆ, ਉਹ ਨਹੀਂ ਕਹਿਣਾ ਨਹੀਂ। ਤੇ ਆਪਾਂ ਹੁਣ 3 ਦਿਨ ਦਾ ਮੇਲਾ ਲਾਇਆ ਰਾਜਸਥਾਨ ਮਜਾਰੇ, ਉਹਨਾਂ ਲਈ ਖਾਸ ਕਿਤਾਬਾਂ ਲਿਆਂਦੀਆਂ ਸੀ ਆਪਾਂ ਸਿੱਖ ਇਤਿਹਾਸ ਦੀਆਂ।
ਜੀ।
ਆਹ ਸਾਰੀਆਂ ਸਿੱਖ ਇਤਿਹਾਸ ਨਾਲ ਰਿਲੇਟਡ ਆ। ਪਰ ਉੱਥੇ ਦੇਖਣ 'ਚ ਇਹੀ ਆਇਆ ਕਿ ਇੱਕ ਵੀ ਕਿਤਾਬ ਨਹੀਂ ਕਿਸੇ ਬੰਦੇ ਨੇ।
ਅੱਛਾ।
ਹੈਰਾਨੀ ਦੀ ਗੱਲ ਇਹ ਹੋਈ ਆ ਕਿ ਇੰਨੀ ਦੁਨੀਆ ਦੇ ਵਿੱਚੋਂ ਇਹ ਸਿੱਖ ਇਤਿਹਾਸ ਦੀਆਂ ਕਿਤਾਬਾਂ ਨੂੰ ਕਿਸੇ ਨੇ ਹੱਥ ਨਹੀਂ ਲਾਇਆ।
ਹਾਂ, ਬਹੁਤ ਵੱਡਾ ਮੇਲਾ, ਬਹੁਤ ਇਕੱਠ ਹੁੰਦਾ।
ਯਾਨੀ ਕਿ ਬਹੁਤ ਜ਼ਿਆਦਾ ਬਾਕੀ ਕਿਤਾਬਾਂ ਦੀ ਸੇਲ ਹੋਈ ਆ, ਇਹ ਨਹੀਂ ਕਿ ਕਿਤਾਬਾਂ ਲਈਆਂ ਨਹੀਂ, ਜਿਹਨੇ ਯਾਨੀ ਕਿ ਨਾਵਲ ਪੜ੍ਹਦੇ ਨੇ ਨਾਵਲ ਲਏ ਆ, ਕਵਿਤਾਵਾਂ ਵਾਲੀਆਂ ਹੋਰ ਆਪਾਂ ਕੋਲ ਲਿਖੇ ਆ। ਤੇ ਮਕਸਦ ਸਾਡਾ ਕੀ ਆ, ਬੱਚਿਆਂ ਦੀ ਸੋਚ ਨੂੰ ਵਿਗਿਆਨਕ ਬਣਾਉਣਾ ਕਿ ਹਾਂ ਵੀ ਕਿ ਬੱਚਿਆਂ ਨੂੰ ਹਰ ਸਵਾਲ ਦਾ ਜਵਾਬ ਪਤਾ ਹੋਵੇ ਕਿ ਵਿਗਿਆਨਕ ਢੰਗ ਨਾਲ ਕਿੱਦਾਂ ਹੁੰਦਾ ਆ। ਉਹਦੇ ਲਈ ਅਸੀਂ ਕਿਤਾਬਾਂ ਰੱਖੀਆਂ ਆ, ਜੀਵ ਦੀ ਉਤਪਤੀ।
ਹਾਂ, ਜੀਵ ਦੀ ਉਤਪਤੀ।
ਹਾਂਜੀ।
ਬਹੁਤ ਚਾਰਲਸ ਡਾਰਵਿਨ ਦਾ, ਚਾਰਲਸ ਡਾਰਵਿਨ ਦਾ ਸਿਧਾਂਤ ਹੈ, ਉਹ ਵੀ ਬਹੁਤ ਵੱਡਾ ਸਿਧਾਂਤ ਹੈ ਜਿਹੜਾ।
ਇਹਦੇ ਨਾਲ ਇਹ ਤੋਂ ਛੋਟੀ ਵੀ ਰੱਖੀ ਆ, ਮਿੱਟੀ ਤੋਂ ਮਨੁੱਖ ਤੱਕ, ਮਨੁੱਖ ਦੀ ਉਤਪਤੀ।
ਮਨੁੱਖ ਦੀ ਉਤਪਤੀ, ਚਾਰਲਸ ਡਾਰਵਿਨ, ਬਿਲਕੁਲ।
ਹਾਂਜੀ, ਉਸ ਤੋਂ ਬਾਅਦ ਵਿੱਚ ਇੱਕ ਇਹ ਕਿਤਾਬ ਸੀ ਬੱਚਿਆਂ ਦੀ, ਪਰਖ ਪ੍ਰੀਖਿਆ ਦੀ ਅਸੀਂ ਕਰਾਈ ਦੀ ਆ, ਤਰੱਕੀ ਸੁਸਾਇਟੀ ਦੀ ਸੱਤਵੀਂ ਪਰਖ ਪ੍ਰੀਖਿਆ ਆ। ਤੇ ਇਹ ਬੱਚਿਆਂ ਲਈ ਸਕੂਲਾਂ ਵਿੱਚ ਵੀ ਅਸੀਂ ਦਿੱਤੀ। ਇਹ ਕਿਤਾਬ ਦੇ ਵਿੱਚ ਬਹੁਤ ਕੁਛ ਆ ਜਾਣਕਾਰੀ ਬੱਚਿਆਂ ਲਈ। ਆਹ ਦੇਖ ਸਕਦੇ ਆ, ਛੋਟੀ ਤੋਂ ਛੋਟੀ ਯਾਨੀ ਕਿ ਘੱਟੋ ਘੱਟ 32 ਇਹਦੇ ਵਿੱਚ ਹੈਗੀਆਂ ਆਪਣੀਆਂ ਅਲੱਗ-ਅਲੱਗ ਟੌਪਿਕ ਤੇ ਬਣਾਈਆਂ। ਪੁਨਰ ਜਨਮ ਹੋ ਗਿਆ, ਆਮ ਗਿਆਨ, ਕੇਸ ਰਿਪੋਰਟਾਂ, ਸਰੀਰ ਪ੍ਰਦਾਨ ਕਰਨਾ, ਸੁਕਰਾਤ ਬਾਰੇ ਦੱਸਿਆ ਆ, ਗਦਰੀ ਬੀਬੀ, ਗੁਲਾਬ ਕੌਰ ਬਾਰੇ, ਇਹ ਸਾਰੇ
ਗੁਲਾਬ ਕੌਰ ਆ, ਪਿੱਛੇ ਜਿਹੇ ਉਹਨਾਂ ਦਾ ਜਨਮ ਦਿਨ ਸੀ ਤਾਂ ਉੱਥੇ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਪੰਜਾਬ ਪੱਧਰ ਤੇ ਮਨਾਏ।
ਪਰ ਇਹਨੇ ਸ਼ਹਾਦਤ ਬਹੁਤ ਹੈ, 35 ਸਾਲ ਦੀ ਉਮਰ ਦੇ ਵਿੱਚ ਬਹੁਤ ਪੂਰਾ ਸੰਘਰਸ਼ ਕਰਨਾ, ਆਪਣੀ ਜ਼ਿੰਦਗੀ ਨੂੰ ਖਤਮ ਕਰਕੇ ਸੰਘਰਸ਼ ਨਾਲ ਜੋੜਨਾ, ਗਦਰ ਲਹਿਰ ਨਾਲ ਜੋੜਨਾ, ਇਹ ਚੀਜ਼ਾਂ ਬਹੁਤ ਕੋਈ ਯਾਨੀ ਕਿ ਕੋਈ ਕੋਈ ਕਰਦਾ। ਉਸ ਤੋਂ ਬਾਅਦ ਇਹ ਯਾਨੀ ਕਿ ਕਿਤਾਬਾਂ ਜਾਣਕਾਰੀ ਭਰਪੂਰ ਸੀ ਕਿਤਾਬ, ਇਹ ਆਪਾਂ ਜ਼ਿਆਦਾ ਕੀਤੀ। ਦੇਵ ਪੁਰਸ਼ ਹਾਰ ਗਏ, ਇਹਦੇ ਵਿੱਚ ਆਪਾਂ ਸੁਸਾਇਟੀ ਦੀਆਂ ਸ਼ਰਤਾਂ ਆ 23, ਉਹਨਾਂ ਬਾਰੇ ਗੱਲਬਾਤ ਕੀਤੀ ਕਿ ਤਰੱਕੀ ਸੁਸਾਇਟੀ ਦੀਆਂ 23 ਸ਼ਰਤਾਂ ਆ। ਜੇ ਕੋਈ ਕਹਿੰਦਾ ਕੋਈ ਭੂਤ ਪ੍ਰੇਤ ਹੈਗੇ, ਸ਼ਕਤੀ ਹੈਗੀ ਆ, ਉਹਦੇ ਆਪਾਂ ਕਿੱਦਾਂ ਉਹਨੂੰ ਖਤਮ ਕਰ ਸਕਦੇ ਆ, ਉਹਦੇ ਰਿਕਾਰਡਿੰਗ ਸੀਗੀਆਂ। ਤੇ ਬਾਕੀ ਯਾਨੀ ਕਿ ਜ਼ਿਆਦਾ ਆਪਣੀ ਸੋਚ ਸੀ ਬੱਚਿਆਂ ਨੂੰ ਇੱਧਰ ਨੂੰ ਲਾਇਆ ਜਾਵੇ।
ਬਿਲਕੁਲ, ਜਿਵੇਂ ਹੁਣ ਵੀਰ ਜੀ ਤੁਹਾਡਾ ਏਰੀਆ ਜਿਹੜਾ ਹੈ, ਇਹ ਜ਼ਿਆਦਾਤਰ ਬਾਹਰ ਨੂੰ ਤੁਰਿਆ, ਬੱਚੇ ਜਿਹੜੇ ਆਈਲੈਟਸ ਵੱਲ ਜ਼ਿਆਦੇ ਨੇ, ਕਿਤਾਬਾਂ ਵੱਲ। ਤੁਹਾਨੂੰ ਕੀ ਲੱਗਦਾ ਕਿ ਅੱਜ ਜਿਹੜੇ ਵਿਦਿਆਰਥੀ ਨੇ ਕਿਤਾਬਾਂ ਵੱਲ ਕਿਉਂ ਘਟ ਗਏ ਆ? ਕਿਹੜਾ ਕਾਰਨ, ਕਿਹੜੀ ਚੀਜ਼ ਇਹੋ ਜਿਹੀ ਆ ਗਈ ਜਿਹਦੇ ਨਾਲ ਕਿਤਾਬਾਂ ਵੱਲ ਲੋਕ ਘਟ ਗਏ?
ਇੱਕ ਤਾਂ ਦੇਖੋ ਜੀ, ਇੱਕ ਤਾਂ ਜਿੱਦਾਂ ਮੈਂ ਹੁਣ ਜਿਨ੍ਹਾਂ ਜਿਨ੍ਹਾਂ ਨਾਲ ਗੱਲ ਕੀਤੀ, ਜੇ ਆਪਾਂ ਤੇ ਮਾਤਾ ਪਿਤਾ ਨਾਲ ਮੈਂ ਬਹੁਤ ਜ਼ਿਆਦਾ ਜਿੰਨੇ ਜਿੰਨੇ ਸਟਾਲ ਲੱਗੇ ਉਹਨਾਂ ਦੇ ਵਿੱਚ ਘਰਦਿਆਂ ਨਾਲ ਗੱਲਾਂ ਬਾਤਾਂ ਕਰਦਾ ਹੁੰਦਾ ਕਿ ਹਾਂ ਬਈ ਜਦੋਂ ਪਹਿਲਾਂ ਤਾਂ ਬੱਚਿਆਂ ਦੇ ਜਦੋਂ ਕੋਈ ਬੱਚਾ ਕੋਈ ਕਿਤਾਬ ਚੱਕਦਾ, ਉਹਦੇ ਘਰ ਦੇ ਰੋਕ ਦਿੰਦੇ ਆ ਕਿ ਯਾਰ ਕਿਤਾਬ ਛੱਡ, ਤੈਂ ਤੇ ਸਕੂਲ ਦੀਆਂ ਕਿਤਾਬਾਂ ਪਈਆਂ, ਤੈਂ ਕੀ ਇਹ ਕਰਨੀਆਂ। ਤੇ ਦੂਜੀ ਗੱਲ ਦੇਖਣ ਵਿੱਚ ਇਹ ਆਈ ਆ ਕਿ ਯਾਰ ਇਹ ਬੱਚੇ ਕਹਿੰਦੇ ਸਾਤੋਂ ਟਾਈਮ ਹੈ ਨਹੀਂ।
ਹੂੰ
ਇਹਨਾਂ ਦੋ ਗੱਲਾਂ ਤੇ ਮੈਂ ਗੱਲ ਇਹ ਜ਼ਰੂਰ ਕਰੂੰਗਾ, ਟਾਈਮ ਦੀ ਗੱਲ ਨਹੀਂ ਹੁੰਦੀ। ਟਾਈਮ ਭਾਵੇਂ 2 ਮਿੰਟ ਅਸੀਂ ਇੱਕ ਪੇਜ ਪੜ੍ਹਨ ਨੂੰ ਕਰ ਸਕਦੇ। ਕਿਤਾਬ ਨੂੰ ਪੜ੍ਹਨਾ ਇਹ ਨਹੀਂ ਕਿ ਆਪਾਂ ਹੁਣੇ ਪੜ੍ਹ ਕੇ ਰੱਖਤੀ, ਇਹਨੂੰ ਸਿਰਫ 2-2 ਮਿੰਟ ਲਈ ਪੜ੍ਹ ਸਕਦੇ ਕਿਤਾਬ ਨੂੰ, ਸਿਰਫ 2 ਮਿੰਟ, ਯਾਨੀ ਕਿ ਇੱਕ ਪੇਜ ਪੜ੍ਹ ਲਿਆ ਇੱਕ, ਜਿੱਦਾਂ ਆਪਾਂ ਸ਼ਾਮ ਨੂੰ ਫ੍ਰੀ ਹੁੰਦੇ ਸੌਣ ਤੋਂ ਪਹਿਲਾਂ ਇੱਕ ਪੇਜ ਪੜ੍ਹ ਲਓ, ਦੂਜੇ ਦਿਨ ਇੱਕ ਪੜ੍ਹ ਲਓ।
ਹੂੰ ਹੂੰ
ਇਹ ਕਿਤਾਬ ਦੀ ਸਮਝ ਵੀ ਇਸ ਤਰ੍ਹਾਂ ਆਉਂਦੀ ਹੈ ਤੇ ਸਾਨੂੰ ਜਾਣਕਾਰੀ ਵਾਧੂ ਮਿਲਦੀ ਆ।
ਹੂੰ
ਤੇ
ਇੱਕ ਜਿਹੜਾ ਵੀਰੇ ਜਿਵੇਂ ਆਪਾਂ ਮੋਬਾਇਲ ਹੈ, ਮੋਬਾਇਲ ਦਾ ਅਸਰ ਪਿਆ ਉਹ ਕਿਤਾਬਾਂ ਨਾ ਪੜ੍ਹਨ 'ਤੇ?
ਹਾਂਜੀ, ਮੋਬਾਇਲ ਦਾ ਬਹੁਤ ਜ਼ਿਆਦਾ ਅਸਰ ਪਿਆ ਆ। ਮੋਬਾਇਲ 'ਤੇ ਜਦੋਂ ਵੀ ਆਪਾਂ ਸਟਾਲ 'ਤੇ ਵੀ ਗੱਲ ਕਰਦੇ ਹਾਂ, ਉਹ ਕਹਿੰਦੇ ਸਾਡੇ ਕੋਲ ਔਨਲਾਈਨ ਪਈਆਂ ਕਿਤਾਬਾਂ, WhatsApp 'ਤੇ ਨੈੱਟ 'ਤੇ ਚੜ੍ਹੀਆਂ ਆ, ਅਸੀਂ ਉੱਥੋਂ ਪੜ੍ਹ ਲੈਂਦੇ ਹਾਂ।
ਹੂੰ ਹੂੰ
ਅਤੇ ਪਰ ਉਹ ਚੀਜ਼ ਅਤੇ ਇਹ ਚੀਜ਼ 'ਚ ਬਹੁਤ ਫਰਕ ਆ,
ਇੱਕ ਤੁਹਾਨੂੰ ਇਹ ਗੱਲ ਦਾ ਲੱਗਦਾ ਕਿ ਨੈੱਟ ਤੋਂ ਪੜ੍ਹਨਾ ਤੇ ਇੱਕ ਤੁਹਾਡੇ ਸਾਹਮਣੇ ਹੱਥ ਦੇ ਵਿੱਚ ਕਿਤਾਬ ਆ, ਉਹ 'ਤੇ ਪੜ੍ਹਨ 'ਚ ਫਰਕ ਹੈ?
ਬਹੁਤ ਫਰਕ ਆ, ਬਹੁਤ ਫਰਕ ਆ। ਇੱਕ ਤਾਂ ਅੱਖਾਂ ਨੂੰ ਬਹੁਤ ਫਰਕ ਪੈਂਦਾ, ਦੂਜਾ ਆਪਾਂ ਜਦੋਂ ਵੀ ਇੱਕ ਪੇਜ ਪੜ੍ਹਦੇ ਹਾਂ, ਆਪਾਂ ਨੂੰ ਜ਼ੂਮਿੰਗ ਕਰਨੀ ਪੈਂਦੀ ਆ, ਘੱਟ ਕਰਨੀ ਪੈਂਦੀ ਆ, ਫਿਰ ਕੋਈ ਵਿੱਚੋਂ ਕੋਈ ਮੈਸੇਜ ਆਉਂਦਾ ਆ, ਡਿਸਟਰਬੈਂਸ ਹੋ ਜਾਂਦੀ ਆ।
ਹੂੰ ਹੂੰ
ਇਹ ਕਿਤਾਬ ਨੇ ਇੱਕ ਸਕੂਨ ਦੇਣਾ ਜਿੱਦਾਂ।
ਹੂੰ ਕਹਿਣ ਦਾ ਮਤਲਬ ਤੁਹਾਡਾ ਜਿਹੜਾ ਇੰਟਰਨੈਟ ਦੇ ਜ਼ਰੀਏ ਧਿਆਨ ਭਟਕਦਾ, ਪਰ ਕਿਤਾਬ ਦੇ ਉੱਤੇ ਧਿਆਨ।
ਹਾਂਜੀ ਹਾਂਜੀ, ਭਟਕਦਾ ਆ। ਪਰ ਕਿਤਾਬ, ਕਿਉਂਕਿ ਹੁਣ ਜੇ ਆਪਾਂ ਕਿਤਾਬ ਚੱਕੀ ਆ, ਆਪਣਾ ਧਿਆਨ ਇਹ 'ਚ ਰਹਿਣਾ।
ਹੂੰ
ਹੁਣ ਫੋਨ ਦੇ ਕੋਲ ਆ ਜਾਂ ਇੱਕ ਸੈਕਿੰਡ ਲਈ ਆਪਾਂ 2 ਮਿੰਟ ਲਈ ਪੜ੍ਹਦੇ ਆ, ਕਿਉਂਕਿ ਮੈਂ ਵੀ ਔਨਲਾਈਨ PDF ਬਹੁਤ ਕਿਤਾਬਾਂ ਰੱਖੀਆਂ ਆ।
ਹੂੰ
ਮੈਂ ਵੀ ਜਦੋਂ ਬਾਹਰ ਰਿਹਾ ਪੜ੍ਹਿਆ, ਪਰ ਇੰਨਾ ਨਹੀਂ ਪੜ੍ਹ ਹੁੰਦਾ ਹੈਗਾ। ਹੱਦ 5 ਮਿੰਟ ਆ, ਉਸ ਤੋਂ ਬਾਅਦ ਕੋਈ ਨਾ ਕੋਈ ਆਪਣਾ ਧਿਆਨ ਹੋਰ ਪਾਸੇ ਪੈ ਜਾਂਦਾ ਆ, ਅਤੇ ਜਾਂ ਆਪਾਂ ਨੂੰ ਕੋਈ ਕੰਮ ਯਾਦ ਆ ਜਾਂਦਾ ਆ, ਜਾਂ ਕਿਸੇ ਦਾ ਮੈਸੇਜ ਆ ਗਿਆ, ਉਹ ਯਾਰ ਇਹਨਾਂ ਗੱਲ ਕਰ ਲਈ ਆਪਾਂ, ਇਸ ਤਰ੍ਹਾਂ ਆਪਣਾ ਹੁੰਦਾ ਹੀ ਰਹਿੰਦਾ ਆ।
ਹੂੰ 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 ਬਿਲਕੁਲ। ਕਾਫੀ ਸਾਰੀ ਵੀ ਪ੍ਰੋਬਲਮ ਹੈਗੀ ਹੈ।
ਅਤੇ ਉਹ ਹਾਂ, ਬਾਕੀ ਇੱਕ ਅੱਖਾਂ 'ਤੇ ਜ਼ਿਆਦਾ ਅਸਰ ਪੈਂਦਾ ਆ ਫੋਨ ਦਾ।
ਬਿਲਕੁਲ।
ਜਦੋਂ ਵੀ ਆਪਾਂ ਇਹਨੂੰ ਪੜ੍ਹਨ ਲੱਗਣਾ, ਜ਼ੂਮ ਕਰਨਾ ਪੈਂਦਾ ਹੈ ਜ਼ਿਆਦਾ, ਯਾਨੀ ਕਿ ਅੱਖਾਂ 'ਤੇ ਪ੍ਰਭਾਵ ਜ਼ਿਆਦਾ ਆ।
ਹੂੰ ਬਿਲਕੁਲ। ਤੇ ਇੱਕ ਵੀਰ ਮੈਂ ਹੁਣੇ ਤੁਹਾਡੇ ਨਾਲ ਇੱਕ ਬੱਚਾ ਦੇਖਿਆ, ਇਹ ਕੌਣ ਆ?
ਹਾਂਜੀ,
ਆ ਜਾ ਬੇਟਾ, ਆਓ ਇੱਥੇ। ਇਹ ਨਾਲ ਤੁਸੀਂ?
ਇਹ ਮੇਰਾ ਭਾਣਜਾ ਆ, ਚੌਥੀ ਕਲਾਸ ਵਿੱਚ ਆ ਇਹ, ਅਤੇ ਇੱਕ ਮੇਰਾ ਭਤੀਜਾ ਆ ਨਾਲ, ਉਹ ਵੀ ਤੇ ਤੀਜੀ ਕਲਾਸ 'ਚ ਆ, ਯਾਨੀ ਕਿ ਉਹ ਚੌਥੀ 'ਚ ਹੋਇਆ ਉਹ ਵੀ, ਅਤੇ ਇਹ ਪੰਜਵੀਂ 'ਚ ਹੋ ਗਿਆ।
ਅੱਛਾ ਅੱਛਾ
ਇਹ ਮੇਰੇ ਨਾਲ ਜਦੋਂ ਦਾ ਮੈਂ ਸਟਾਲ ਲਾਉਂਦਾ ਆ, ਇਹ ਉਦੋਂ ਦੇ ਮੇਰੇ ਨਾਲ ਆ।
ਜੀ। ਹਾਂਜੀ।
ਜਿੱਦਾਂ ਕਈ ਵੇਲੇ ਮੇਰਾ ਭਤੀਜਾ ਨਾਲ ਹੁੰਦਾ, ਕਈ ਵੇਲੇ ਦੋਨੇ ਹੁੰਦੇ ਆ।
ਬਹੁਤ ਵਧੀਆ।
ਇਹਨਾਂ ਨੂੰ ਸਾਡਾ ਇਹੀ ਮਕਸਦ ਹੈ ਕਿ ਇਹ ਵੀ ਕਿਤਾਬਾਂ ਨਾਲ ਜੁੜਨ। ਜਦੋਂ ਮੈਂ ਨਹੀਂ ਵੀ ਕਿਤੇ ਹੁੰਦਾ, ਬਾਈ ਚਾਂਸ ਕੋਈ ਕਿਤਾਬ ਲੈਣ ਆਇਆ ਹੁੰਦਾ ਆ, ਇਹ ਇਹਨਾਂ ਨੇ ਆਪੇ ਕੱਢ ਕੇ ਦੇਣੀ ਹੁੰਦੀ ਆ, ਜ਼ਿਆਦਾ ਇਹਨਾਂ ਨੂੰ ਪਤਾ।
ਬਿਲਕੁਲ। ਹਾਂਜੀ। ਹਾਂ ਵੀ ਦੇਖੋ ਜੀ, ਹੁਣ ਜਿਵੇਂ ਵੀਰ ਗੱਲ ਕਰ ਰਿਹਾ, ਜਿਵੇਂ ਆਹ ਛੋਟਾ ਜਿਹਾ ਬੱਚਾ ਹੈ, ਜੇ ਅੱਜ ਇਹ ਇਹਨਾਂ ਕਿਤਾਬਾਂ ਨੂੰ, ਇੰਨੀਆਂ ਕਿਤਾਬਾਂ ਦੇ ਕੋਲ ਖੜਿਆ, ਕੋਈ ਲੈਣ ਆਊਗਾ ਕਿਤਾਬ, ਦੱਸੂਗਾ ਬੱਚਾ, ਤਾਂ ਮੈਨੂੰ ਵੀ ਲੱਗਦਾ ਕਿ ਬੱਚਾ ਅੱਜ ਜਿਹੜਾ ਸਮਝ ਹੈ ਉਹ ਕਿਤਾਬਾਂ ਦੇ ਨਾਲ ਜੁੜ ਰਹੀ ਹੈ। ਇਸ ਵੀਰ ਦਾ ਇਹਦਾ ਬਹੁਤ ਵਧੀਆ ਉਪਰਾਲਾ ਮੈਨੂੰ ਚੰਗਾ ਲੱਗਿਆ ਕਿ ਮੇਰੇ ਭਤੀਜੇ ਵੀ ਆ, ਭਾਣਜੇ ਵੀ, ਜਦੋਂ ਵੀ ਬੱਚੇ ਫਰੀ ਹੁੰਦੇ ਆ, ਸਕੂਲ ਵੀ ਜਾਂਦੇ ਆ ਅਤੇ ਸਕੂਲ ਤੋਂ ਬਾਅਦ ਇਹਨਾਂ ਨੇ ਆਪਣੇ ਬੱਚਿਆਂ ਨੂੰ ਇਹਨਾਂ ਕਿਤਾਬਾਂ ਦੇ ਨਾਲ ਜੋੜਿਆ ਹੋਇਆ, ਜਿਹੜੀਆਂ ਕਿਤਾਬਾਂ ਨੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ। ਅਤੇ ਸਾਨੂੰ ਅੱਜ ਜਿਹੜਾ ਇੰਟਰਨੈਟ ਦਾ ਜ਼ਮਾਨਾ ਆ ਗਿਆ, ਸਮਾਂ ਬਹੁਤ ਘੱਟ ਹੈ, ਜਿਵੇਂ ਅੰਦਰ ਕਵੀ ਦਰਬਾਰ ਦੇ ਵਿੱਚ ਵੀ ਕਿਹਾ ਜਾ ਰਿਹਾ ਸੀ ਕਿ ਸਾਡੇ ਲੋਕਾਂ ਕੋਲ ਸਮਾਂ ਬਹੁਤ ਘੱਟ ਹੈ, ਪਰ ਮੈਨੂੰ ਲੱਗਦਾ ਜੇ ਅਸੀਂ ਕਿਤਾਬਾਂ ਨਾਲ ਜੁੜਾਂਗੇ, ਜਿੰਨਾ ਸਮਾਂ ਅਸੀਂ ਮੋਬਾਇਲ ਨੂੰ ਜਾਂ ਆਪਣੇ ਦੇ ਰਹੇ ਹਾਂ ਸੋਸ਼ਲ ਮੀਡੀਆ ਦੇ ਵਿੱਚ, ਉਹ ਚੀਜ਼ਾਂ ਅਣਚਾਹੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਚਾਹੁੰਦੇ ਵੀ ਨਹੀਂ, ਹੁੰਦੇ, ਪਰ ਫਿਰ ਵੀ ਸਾਡੇ ਸਾਹਮਣੇ ਉਹ ਇੰਟਰਨੈਟ ਰਾਹੀਂ ਆ ਰਹੀਆਂ ਨੇ। ਜੇ ਉਹਨਾਂ ਲਈ ਸਾਡੇ ਕੋਲ ਟਾਈਮ ਆ, ਤਾਂ ਮੇਰਾ ਖਿਆਲ ਆ ਆਹ ਕਿਤਾਬਾਂ ਦੇ ਲਈ ਸਾਨੂੰ ਟਾਈਮ ਜ਼ਰੂਰ ਕੱਢਣਾ ਚਾਹੀਦਾ ਅਤੇ ਇਹ ਕਿਤਾਬਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਨੂੰ ਜਿਹੜੀਆਂ ਕਿਤੋਂ ਤੋਂ ਕਿਤੇ ਤੱਕ ਪਹੁੰਚਾ ਦੇਣਗੀਆਂ, ਜਿਹੜੀ ਆਉਣ ਵਾਲੇ ਸਮੇਂ ਦੀ ਲੋੜ ਹੈ। ਤਾਂ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਬਹੁਤ ਸੋਹਣਾ ਕੰਮ ਕਰ ਰਹੇ ਹੋ ਅਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਕੋਸ਼ਿਸ਼ ਕਰਦਾ ਕਿ ਆਉਣ ਵਾਲੇ ਸਮੇਂ 'ਚ ਇਹ ਬੱਚਾ ਵੀ ਇੱਕ ਚੰਗਾ ਰਾਈਟਰ ਬਣੂਗਾ, ਲਿਖਣ ਵਾਲਾ ਬਣੂਗਾ ਅਤੇ ਕਿਤਾਬਾਂ ਦੇ ਨਾਲ ਜੁੜਿਆ ਰਹੂਗਾ ਅਤੇ ਇਹਦੀ ਜ਼ਿੰਦਗੀ ਬਹੁਤ ਵਧੀਆ ਬਣੂਗੀ। ਠੀਕ ਹੈ ਪੁੱਤਰਾ, ਓਕੇ।